Shri Gurpreet Singh Bhullar I P S, commissioner police Amritsar ji ਦੀਆਂ ਹਦਾਇਤਾਂ ਤੇ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ P P S, D C P detective Amritsar ਅਤੇ ਸ਼੍ਰੀ ਆਲਮ ਵਿਜੇ ਸਿੰਘ, D C P law and order investigation ਦੀ ਨਿਗਰਾਨੀ ਹੇਠ inspector Sarmel Singh, incharge C I A staff ਦੋ ਅੰਮ੍ਰਿਤਸਰ ਅਤੇ ਏਐਸਆਈ ਕਮਲਜੀਤ ਸਿੰਘ ਦੀ ਪੁਲਿਸ ਪਾਰਟੀ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਇੱਕ ਕਿਲੋ ਹੈਰੋਇਨ ਅਤੇ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਏਐਸਆਈ ਕਮਲਜੀਤ ਸਿੰਘ ਪੁਲਿਸ ਪਾਰਟੀ ਵੱਲੋਂ ਗਸ਼ਤ ਦੌਰਾਨ ਮਿਲੀ ਪੁਖਤਾ ਸੂਚਨਾ ਦੇ ਆਧਾਰ ਤੇ ਯੋਜਨਾਬੱਧ ਤਰੀਕੇ ਨਾਲ ਮਹੱਲਾ ਬਾਈਪਾਸ ਦੇ ਏਰੀਆ ਤੋਂ ਦੋ ਵਿਅਕਤੀਆਂ ਗੁਰਪ੍ਰੀਤ ਸਿੰਘ ਉਰਫ ਗੋਬੀ ਪੁੱਤਰ ਬਗੀਚਾ ਸਿੰਘ ਅਤੇ ਕੁੰਨਨ ਸਿੰਘ ਪੁੱਤਰ ਧਨਾ ਸਿੰਘ, ਦੋਨਾਂ ਨੂੰ ਪਿੰਡ ਬੱਲੜਵਾਲ, ਥਾਣਾ ਅਜਨਾਲਾ, ਅੰਮ੍ਰਿਤਸਰ ਨੂੰ ਸਮੇਤ ਮੋਟਰਸਾਈਕਲ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਸ਼ੁਰੂਆਤੀ ਪੁੱਛਗਿੱਛ ਦੌਰਾਨ ਇਹਨਾਂ ਦੀ ਨਿਸ਼ਾਨਦੇਹੀ ਤੇ ਅੰਮ੍ਰਿਤਸਰ ਦਿਹਾਤੀ ਦੇ ਅਜਨਾਲਾ ਏਰੀਆ ਤੋਂ ਇੱਕ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹਨਾਂ ਕਿਹਾ ਕਿ ਇਹਨਾਂ ਨੇ ਇੱਕ ਕਿਲੋ ਹੈਰੋਇਨ ਦੀ ਖੇਪ ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਵਾਈ ਸੀ। ਦੋਸ਼ੀਆਂ ਨੂੰ ਏਐਸਆਈ ਕਮਲਜੀਤ ਸਿੰਘ ਵੱਲੋਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਸੀਆਈਏ ਦੋ ਦੀ ਟੀਮ ਨੇ ਅਹ, ਪਿਛਲੇ ਦਿਨੀ ਬਾਰਾਂ ਤਰੀਕ ਨੂੰ ਇੱਕ ਕਿਲੋ ਹੈਰੋਇਨ, ਇੱਕ ਸਪਲੈਂਡਰ ਮੋਟਰਸਾਈਕਲ ਹਿਰਾਸਤ ਤੇ ਲਿੱਤਾ ਤੇ ਰਿਕਵਰ ਕੀਤੀ ਇੱਕ ਕਿਲੋ ਹੈਰੋਇਨ।
ਇਹਨਾਂ ਦੀ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਬਾਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਉਹਦੇ ਦੋ ਦੋਸ਼ੀ ਨੇ, ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਇਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਦਨ ਸਿੰਘ son of Dhanna Singh. ਇਹ ਦੋਨੋਂ ਅਜਨਾਲਾ, ਅਹ, ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ ਅੱਠਵੀਂ ਕਲਾਸ ਤੱਕ ਪੜ੍ਹਿਆ ਤੇ ਜਿਹੜਾ ਕੰਨਨ ਸਿੰਘ ਹੈ ਉਹ ਅਨਪੜ੍ਹ ਹੀ ਹੈ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਆ। ਤੇ ਆਪਣਾ ਅਹ, ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹਨਾਂ ਕੋਲ ਕੋਈ ਨਸ਼ੀਲੀ ਪਦਾਰਥ ਅਹ, ਹੋ ਸਕਦਾ ਹੈ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗਿਓਂ ਅਹ, ਗ੍ਰਿਫਤਾਰ ਕੀਤਾ ਦੋਨਾਂ ਨੂੰ। ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ ਚੌਵੀ ਸਾਲ ਦੇ ਲਾਗੇ ਤਾਗੇ ਉਮਰ ਹੈ ਤੇ ਆਪਣਾ ਕੁੰਦਨ ਸਿੰਘ ਦੀ ਹੈਗੀ ਹੈ ਪਚਵੰਜਾ ਸਾਲ ਦੇ ਲਾਗੇ ਤਾਗੇ। ਤੇ ਦੋ ਹਜ਼ਾਰ ਬਾਈ ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ ਤਿੰਨ ਸੌ ਦੋ ਦਾ ਪਰਚਾ ਅੰਮ੍ਰਿਤਸਰ ਰੂਰਲ ਅਹ, ਦਰਜ ਰਜਿਸਟਰ ਹੋਇਆ ਸੀਗਾ। ਤੇ ਜਿਹੜੀ ਇਹ ਹੀਰੋਇਨ ਹੈਗੀ ਹੈ, ਇਹ ਬੇਸਿਕਲੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰੋਨ ਦੇ ਥਰੂ ਮੰਗਵਾਉਂਦੇ ਆ, ਫਿਰ ਇੱਥੇ ਅੱਗੇ ਸੈਲ ਵੀ ਕਰਦੇ ਆ। ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ, ਸਪਲੈਂਡਰ ਮੋਟਰਸਾਈਕਲ, ਉਹ ਵੀ ਅਸੀਂ ਅ, ਕਬਜ਼ੇ 'ਚ ਲੈ ਲਿਆ ਤੇ ਇਸ ਰਿਕਵਰੀ ਦਾ ਅਸੀਂ ਪਰਚਾ ਪੀਐਸ ਕੈਂਟ ਦਿੱਤਾ ਹੈ, ਐਫ ਆਈ ਨੰਬਰ ਅਠਾਈ ਬਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ, ਅੰਡਰ ਸੈਕਸ਼ਨ ਇੱਕੀ, ਉਨੱਤੀ, ਇਕਾਹਠ, ਪਚਾਸੀ N D P S Act, P S Cantonment ਅੰਦਰ। ਧੰਨਵਾਦ। ਹਾਲੇ ਅਸੀਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿੱਤਾ ਹੈ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਦੀ ਅਹ, ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ, ਅਸੀਂ ਤੁਹਾਡੇ ਤੱਕ ਲਿਆਵਾਂਗੇ। ਹਾਂਜੀ, ਆਬਵੀਅਸਲੀ ਜੇ ਇੱਕ ਕਿਲੋ ਹੀਰੋਇਨ ਦਾ ਨਾ, ਤੇ ਜਿਹੜੀ ਆਬਵੀਅਸਲੀ ਇੱਕ ਕਿਲੋ ਹੀਰੋਇਨ ਸੈਲਫ ਕੰਜ਼ੰਪਸ਼ਨ ਲਈ ਤਾਂ ਹੋ ਨਹੀਂ ਸਕਦੀ। ਅੱਗੇ ਅੱਗੇ ਉਹੀ ਅਸੀਂ ਕਹਿ ਰਹੇ ਕਿ ਅੱਗੇ ਪਿੱਛੋਂ ਕਿਹਦੇ ਤੋਂ ਮੰਗਵਾਉਂਦੇ ਸੀ, ਕਿਵੇਂ ਮੰਗਵਾਉਂਦੇ ਸੀ ਤੇ ਅੱਗੇ ਕਿਹਨੂੰ ਵੇਚ ਵੇਚਣ ਜਾ ਰਹੇ ਸੀ, ਉਹ ਵੀ ਅਸੀਂ ਇਹ ਹਾਲੇ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਹਾਂ। ਹਾਂਜੀ, ਬਾਈਕ ਦਾ ਅਸੀਂ ਆਰਟੀਓ ਆਫਿਸ ਤੋਂ ਅਸੀਂ ਅਹ, ਲੈ ਰਹੇ ਹਾਂ ਡਾਟਾ। ਹਾਲੇ ਜਿਵੇਂ ਮੈਂ ਤੁਹਾਨੂੰ ਦੱਸਿਆ, ਟੂ ਅਰਲੀ ਟੂ ਸੇ। ਹਾਲੇ ਅਸੀਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿੱਤਾ। ਅਸੀਂ ਇਹਨਾਂ ਦਾ ਮੈਡੀਕਲ ਕਰਾਇਆ, ਉਹਦੀ ਰਿਪੋਰਟ ਹਾਲੇ ਆਉਣੀ ਬਾਕੀ। ਨਹੀਂ, ਹਾਲੇ ਗੈਂਗ ਦਾ ਹਾਲੇ ਕੋਈ ਸਾਹਮਣੇ ਨਹੀਂ ਆਇਆ, ਪਰ ਅਸੀਂ ਰਿਮਾਂਡ ਦੇ ਵਿੱਚ ਅਸੀਂ ਇਹਨਾਂ ਦਾ ਕਰਨਾ। ਇਹ ਲੇਬਰ ਦਾ ਜੀ, ਲੇਬਰ ਦਾ ਕੰਮ ਹੈ। ਹਾਂਜੀ, ਨਹੀਂ, ਉਹ ਹਾਲੇ ਅਸੀਂ ਰਿਮਾਂਡ ਦੇ ਵਿੱਚ ਹਾਲੇ ਤੱਕ ਹਾਲੇ ਤੱਕ ਕੋਈ, ਪਰ ਆਬਵੀਅਸਲੀ ਜੇ ਪਾਕਿਸਤਾਨ ਤੋਂ ਮੰਗਾ ਰਹੇ ਆ ਤੇ ਦੇਖੋ, ਸੋਸ਼ਲ ਮੀਡੀਆ ਵੀ ਹੋ ਸਕਦਾ ਹੈ, ਜਿਹੜੀ ਅੱਜ ਕੱਲ੍ਹ ਐਪਸ ਦੇ ਥਰੂ ਕਾਲਸ ਚੱਲਦੀਆਂ, ਜਿਹੜੀ ਵੱਖਰੀ ਵੱਖਰੀ ਐਪਸ ਹੈਗੀਆਂ, ਲੈਪਟਾਪ ਤੇ ਵੀ ਹੁੰਦੀਆਂ, ਹੋਰ ਸਾਰੇ ਪਾਸੇ, ਉਹਨਾਂ ਥਰੂ ਵੀ ਹੋ ਸਕਦਾ ਹੈ। ਮਤਲਬ ਕਿ we exploring all the options. ਤੇ
ਹੋਰ ਵੀ ਲੋਕ ਲੱਗਦਾ
ਆਬਵੀਅਸਲੀ ਹੋਣਗੇ, ਇੱਕ ਕਿਲੋ ਜਿਹਨੂੰ ਅੱਗੇ ਪ੍ਰੋਵਾਈਡ ਕਰ ਰਹੇ ਜਾਂ ਜਿਹਦੇ ਕੋਲੋਂ ਲੈ ਕੇ ਆਏ ਆ, ਆਬਵੀਅਸਲੀ ਜ਼ਰੂਰ ਹੋਣਗੇ। ਨਹੀਂ, ਛੋਟੀ ਖੇਪ ਤਾਂ ਨਹੀਂ ਹੈ, ਇੱਕ ਕਿਲੋ ਕਾਫੀ ਵੱਡੀ ਖੇਪ ਹੈ।
ਕ੍ਰਾਸ ਬਾਰਡਰ ਤੋਂ ਮੰਗਵਾਉਂਦੇ ਹੋ, ਜ਼ਿਆਦਾ ਹੀ ਆਈ ਹੋਈ
ਨਹੀਂ, ਦੇਖੋ, ਜਦੋਂ ਮੰਗਾਈ ਹੋਏਗੀ, ਪੋਸਿਬਿਲਿਟੀ ਹੈ ਕਿ ਇੱਕ ਕਿਲੋ ਹੀ ਹੋਏ, ਪੋਸਿਬਿਲਿਟੀ ਹੈ ਹੋਰ ਵੀ ਜ਼ਿਆਦਾ ਹੋਏ ਤੇ ਉਹ ਉਹਨਾਂ ਨੇ ਹੋਰ ਲੋਕਾਂ ਨੂੰ ਦਿੱਤੀ। ਇਹ ਵਨ ਆਫ the main ਤਾਂ ਹੈਗੀ ਹੀ, ਵਨ ਆਫ the main ਤਾਂ ਹੈਗੀ, ਕਿਉਂਕਿ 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 ਕਿਲੋ ਰਿਕਵਰੀ ਛੋਟੀ ਨਹੀਂ ਹੁੰਦੀ, ਕਮਰਸ਼ੀਅਲ ਕੁਆਂਟੀਟੀ ਹੈ ਤੇ ਕਾਫੀ ਵੱਡੀ। ਇਹ ਥੋੜੀ ਦੇਰ ਤੋਂ ਕਰ ਰਹੇ ਹੋਣੀ ਹੈ ਜੀ, ਤਾਂ ਹੀ ਇੰਨੀ ਵੱਡੀ ਅਹ, ਆਪਣਾ ਰਿਕਵਰੀ ਹੋਈ ਹੈ ਸਾਡੇ ਤੋਂ। ਮੈਂ ਹਾਲੇ ਪ੍ਰਾਈਸ ਬਾਰੇ ਹਾਲੇ ਕੋਈ ਕੀਮਤ ਪ੍ਰਾਈਸ।